ਮੱਘਰਾ, ਤੇਰੇ ਦਾਦੇ ਦੇ ਫੁੱਲ ਕਿੱਥੇ ਪਾ ਆਏ?
ਓਏ, ਆਪਾਂ ਤਾਂ ਖੇਤ ਹੀ ਨੱਪਤੇ ਤੇ ਉੱਤੇ ਅਮਰੂਦਾਂ ਦਾ ਬੂਝਾ ਲਾਤਾ ਯਾਰ।
ਤੇ ਅਮਰੂਦਾਂ ਦਾ ਬੂਝਾ ਲਾਤਾ?
ਹੋਰ, ਆਪਾਂ ਹੀ ਕਰਤਾ।
ਕੀ ਹਾਲ ਆ ਮੱਘਰਾ?
ਵਧੀਆ ਬਾਈ, ਵਧੀਆ। ਆ ਜਾ, ਬਹਿ ਜਾ।
ਹੋਰ, ਤੇ ਉਹ ਸਰਟੀਫਿਕੇਟ ਬਣਾ ਲਿਆ ਤੇਰੇ ਦਾਦੇ ਦਾ?
ਕਿਹੜਾ ਸਰਟੀਫਿਕੇਟ?
ਮ੍ਰਿਤੂ ਪ੍ਰਮਾਣ ਪੱਤਰ, ਡੈਥ ਸਰਟੀਫਿਕੇਟ।
ਡੈਕ, ਅਸੀਂ ਡੈਕ ਲਵਾ ਕੇ ਕੀ ਕਰਨਾ ਹੈ?
ਯਾਰ, ਇੱਕ ਤਾਂ ਤੁਹਾਨੂੰ ਨਾ ਜੱਟਾਂ ਨੂੰ, ਡੈਥ ਦਾ ਮਤਲਬ ਮ੍ਰਿਤੂ, ਮਰਨ ਵਾਲਾ ਪ੍ਰਮਾਣ ਪੱਤਰ ਬਣਦਾ। ਉਹ ਤੈਨੂੰ ਮੈਂ ਕਹਿ ਕੇ ਗਿਆ ਸੀ, ਉਹ ਬਣਾ ਲਿਆ?
ਕਿਹਦਾ? ਮੈਂ ਤਾਂ ਜਿਉਂਦਾ ਫਿਰਦਾ ਐ।
ਓਏ, ਉਹ ਤੇਰੇ ਦਾਦਾ ਨਹੀਂ ਮੁੱਕਿਆ ਹੁਣ?
ਹਾਂ।
ਉਹਦੀ ਗੱਲ ਕਰਦਾ।
ਉਹਦਾ ਸਰਟੀਫਿਕੇਟ ਬਣਾ ਕੇ ਕੀ ਕਰਨਾ? ਜਿਹੜਾ ਮਰ ਹੀ ਗਿਆ, ਉਹਦਾ ਸਰਟੀਫਿਕੇਟ ਕੀ ਬਣਾਉਣਾ ਹੈ?
ਤੇ ਰਹਿਣਾ ਕਿੱਥੇ ਤੂੰ?
ਰਹਿਣਾ ਤਾਂ ਮੈਂ ਘਰੇ ਐ।
ਤੇ ਉਹ ਥਾਂ ਕਿਹਦਾ ਹੈ?
ਤੇ ਉਹ ਸਾਡਾ ਹੈ।
ਸਾਡਾ ਮਤਲਬ ਉਹ ਕਿਹਦੇ ਨਾਂ ਹੈ?
ਉਹ ਤਾਂ ਮੇਰੇ ਦਾਦੇ ਦੇ ਨਾਂ ਹੈ।
ਤੇ ਫਿਰ ਉਹ ਤਾਂ, ਉਹ ਤੋਂ ਬਿਨਾਂ ਤਾਂ ਚੜ੍ਹਨਾ ਨਹੀਂ ਜੇ ਨਾਂ ਬਣਾਇਆ ਤਾਂ। ਜ਼ਮੀਨ ਕਿਹਦੇ ਨਾਂ ਹੈ?
ਜ਼ਮੀਨ ਵੀ ਮੇਰੇ ਦਾਦੇ ਦੇ ਨਾਂ ਹੈ।
ਤੇ ਫਿਰ ਉਹ ਕਿਵੇਂ ਚੜ੍ਹੂਗੀ ਜੇ ਨਾਂ ਬਣਾਇਆ ਤਾਂ? 15 ਦਿਨਾਂ ਦਾ ਟਾਈਮ ਹੁੰਦਾ ਹੈ ਡੈਥ ਸਰਟੀਫਿਕੇਟ ਬਣਾਉਣ ਦਾ, ਜਿਹੜਾ ਮ੍ਰਿਤੂ ਪ੍ਰਮਾਣ ਪੱਤਰ ਕਹਿ ਦਿੰਦੇ ਆਪਾਂ।
ਹਾਂ।
ਉਹਦਾ 15 ਦਿਨਾਂ ਦਾ ਟਾਈਮ ਹੁੰਦਾ ਹੈ। ਹਾਂ, ਇੱਧਰ ਹੋ, ਸਮਝਾਵਾਂ ਤੈਨੂੰ। ਇੱਕ ਤਾਂ ਨਾ
ਇਹ ਜਦੋਂ ਬੰਦਾ ਹੀ ਮਰ ਗਿਆ, ਫੇਰ ਮੈਨੂੰ ਤਾਂ ਸਮਝ ਨਹੀਂ ਆਉਂਦੀ ਯਾਰ
ਨਹੀਂ, ਨਹੀਂ, ਮੇਰੀ ਗੱਲ ਸੁਣੋ। ਮੈਂ ਨਾ ਆਪਣੇ ਇੱਧਰ ਪਿੰਡ ਚ ਆਇਆ ਸੀਗਾ। ਮੈਂ ਆਖਿਆ, ਮੈਂ ਕਿਹਾ ਉਹ ਪਤਾ ਨਹੀਂ ਗਏ ਹੋਣਗੇ ਹਸਪਤਾਲ ਚ ਕਾਗਜ਼ ਲੈ ਕੇ ਕਿ ਨਹੀਂ ਗਏ ਹੋਣੇ।
ਹਾਂ।
ਨਾਲੇ ਮੈਂ ਉਹਦੇ ਤੇਰੇ ਭਾਪੇ ਨੂੰ ਸੁਨੇਹਾ ਲਾਇਆ ਸੀ ਵੀ ਆਧਾਰ ਕਾਰਡ ਤੇ ਉਹਦਾ ਵੋਟ ਕਾਰਡ ਕਾਗਜ਼ ਲੈ ਕੇ, ਨਾਲੇ ਆਪਦੇ ਲੈ ਕੇ ਤੁਸੀਂ, ਮੈਂ ਕਿਹਾ, ਸੈਂਟਰ 'ਚ ਜਮ੍ਹਾਂ ਕਰਾ ਆਇਓ।
ਓਏ, ਸਾਸ ਤਾਂ ਐ ਹੋ ਕੇ ਬਹਿ ਗਏ ਵੀ ਜਿਹੜਾ ਬੰਦਾ ਮਰ ਹੀ ਗਿਆ, ਉਹਦੇ ਸਰਟੀਫਿਕੇਟਾਂ ਤੋਂ ਕੀ ਲੈਣਾ ਅਸੀਂ ਆਪਾਂ, ਜਦੋਂ ਬੰਦੇ ਮਰ ਗਿਆ, ਨਾਲ ਵਗ ਗਿਆ ਸਾਰਾ ਕੁਝ।
ਯਾਰ, ਆਹ ਚੀਜ਼ ਨਹੀਂ ਹੁੰਦੀ ਇਹ ਨਾ, ਮੰਨ ਕੇ ਚੱਲ, ਪਤਾ ਕੀ ਹੁੰਦਾ ਹੈ, ਜਿਹੜਾ ਆਪਣਾ ਮੁੱਢ ਹੁੰਦਾ ਹੈ ਨਾ, ਹਾਂ। ਮੇਨ, ਉਹਦੇ ਨਾਂ ਸਾਰੀ ਪ੍ਰਾਪਰਟੀ ਹੁੰਦੀ ਆ।
ਜ਼ਮੀਨ ਤਾਂ ਉਹਦੇ ਨਾਂ ਹੀ ਹੈ, ਘਰ ਵੀ ਉਹਦੇ ਨਾਂ ਹੈ, ਬਾਹਣ ਵੀ ਉਹਦੇ ਨਾਂ, ਮੋਟਰ ਵੀ ਉਹਦੇ ਨਾਂ ਹੈ।
ਮੋਟਰ ਜਿੰਨਾ ਇਹ ਆਏ ਆ ਵੀ ਚਲੋ ਇਹ ਮਰਨ ਜੰਮਣ ਤਾਂ ਆਇਆ, ਲੇਕਿਨ ਉਹਦੇ ਕਾਗਜ਼, ਹੁਣ ਆਪਣੇ ਜਨਮ ਪੱਤਰੀ ਨਹੀਂ ਬਣਦੀ?
ਹਾਂ।
ਉਹ ਤੋਂ ਬਿਨਾਂ ਬੱਚਾ ਪੜ੍ਹਨ ਨਹੀਂ ਲੱਗਦਾ, ਅੱਗੇ ਉਹਦੀ ਲਾਈਫ ਨਹੀਂ ਬਣਦੀ।
ਹਾਂ।
ਤੇ ਮ੍ਰਿਤੂ ਜਦੋਂ ਡੈਥ ਹੋ ਜਾਂਦੀ ਹੈ ਤੇ ਉਹ ਤੋਂ ਬਿਨਾਂ ਆਪਣੀ ਜਿਹੜੀ ਉਹਦੇ ਨਾਂ ਕੀਤੀ ਜਾਇਦਾਦ ਹੁੰਦੀ ਹੈ, ਉਹ ਲਹਿੰਦੀ ਨਹੀਂ।
ਉਹ ਸਾਡੇ ਨਾਂ ਚੜ੍ਹਦੀ ਨਹੀਂ ਫਿਰ?
ਉਹ ਤੁਹਾਡੇ ਨਾਂ ਕਿਵੇਂ ਚੜ੍ਹੂਗੀ ਜਦੋਂ ਨਾਂ ਬਣਾਇਆ ਤੁਸੀਂ?
ਉਹ ਤੋਂ ਬਗੈਰ?
15 ਦਿਨਾਂ ਦਾ ਟਾਈਮ ਹੁੰਦਾ ਮੱਘਰ ਸਿਆਂ ਇਹ।
ਤੇ ਫਿਰ ਅੱਜ ਤਾਂ 12 ਦਿਨ ਹੋ ਗਏ ਯਾਰ, ਦਿਨ ਤਿੰਨ ਹੀ ਰਹਿ ਗਏ।
ਦਿਨ ਤਿੰਨ ਰਹਿ ਗਏ ਤਾਂ ਮੈਂ ਇਸ ਕਰਕੇ ਕਹਿਣਾਗਾ, ਬਾਰ-ਬਾਰ ਮੈਂ ਇਹੀ ਰੌਲਾ ਪਾਉਣਾ ਹੁੰਦਾ ਪਿੰਡਾਂ 'ਚ ਵੀ ਆਪਣੇ ਪਹਿਲਾਂ ਤੁਹਾਡੇ ਕਹਿ ਕੇ ਗਿਆ ਵੀ ਭਾਈ ਐਂ ਕਰਕੇ ਤੁਸੀਂ ਵੀ ਉਹ ਬਣਾ ਲਓ, ਡੈਥ ਸਰਟੀਫਿਕੇਟ ਬਣਾ ਲਓ, ਡੈਥ, ਤੁਸੀਂ ਕਾਗਜ਼ ਹੀ ਨਹੀਂ ਦੇਣ ਆਉਂਦੇ ਯਾਰ, ਜਾਂਦੇ, ਕਾਰਨ ਕੀ ਹੈ?
ਸਾਨੂੰ ਫਿਰ ਇਹੋ ਜਿਹੀਆਂ ਗੱਲਾਂ ਦਾ ਸਾਨੂੰ ਪਤਾ ਹੀ ਨਹੀਂ, ਸਾਥੋਂ ਤਾਂ ਹੁਣ ਪਤਾ ਲੱਗਿਆ ਵੀ ਆਹ ਚੀਜ਼ ਆ, ਸਾਥੋਂ ਤਾਂ ਗਲਤੀ ਬਾਹਲੀ ਵੱਡੀ ਹੋ ਗਈ ਇਹ।
ਹਾਂ, ਉੱਥੇ ਮੈਡਮ ਨੂੰ ਦੱਸਿਆ ਸੀ ਵੀ ਐਂ ਕਰਕੇ ਮੇਰੇ ਦਾਦਾ ਜੀ, ਮੈਂ ਤੈਨੂੰ ਮੇਰੀ ਗੱਲ ਕਰਾ ਦੀਂ ਉੱਥੇ ਸੈਂਟਰ 'ਚ ਜਾ ਕੇ।
ਠੀਕ ਹੈ ਜੀ, ਠੀਕ ਹੈ।
ਵੀ ਐਂ ਕਰਕੇ ਘਰੇ ਮੁੱਕੇ ਸੀ?
ਘਰੇ, ਹਾਂ, ਘਰੇ ਹੀ ਮੁੱਕਿਆ ਸੀਗਾ।
ਨਹੀਂ, ਉਹ ਬਜ਼ੁਰਗ ਸੀਗੇ ਵੀ?
ਨਹੀਂ, ਬਜ਼ੁਰਗ ਹੀ ਸੀ, ਦਾਦਾ ਮੇਰਾ ਪੂਰੀ ਉਮਰ ਦਾ ਸੀ।
ਬਜ਼ੁਰਗ ਸੀਗਾ।
ਹਾਂ।
ਕੋਈ ਗੱਲ ਨਹੀਂ, ਫਿਰ ਘਰੇ ਮੁੱਕੇ ਤਾਂ ਘਰੇ ਹੀ ਮੰਨ ਕੇ ਚੱਲ ਲਿਖਿਆ ਜਾਊਗਾ ਤੁਹਾਡਾ।
ਤੇ ਨਹੀਂ, ਉਹਨਾਂ ਦਾ ਸਾਡੇ ਪਿੰਡ ਵਾਲਾ ਦਾ ਉਹ ਪਤਾ ਨਹੀਂ ਗਮਦੂਰ ਹੈ ਕਿ ਉਹਨਾਂ ਦਾ ਬੜਾ ਉੱਤੇ ਸੀਰ ਵਾਲੀ ਝਾਲ ਤੇ ਮੁੱਕੇ, ਉੱਥੋਂ ਦਾ ਲਿਖਾਇਆ, ਸਾਨੂੰ ਤੂੰ ਘਰੇ ਲਿਖਾਈ ਜਾਂਦਾ।
ਨਹੀਂ, ਮੇਰੀ ਗੱਲ ਸੁਣ, ਇਹ ਵੀ ਇਹ ਜ਼ਰੂਰੀ ਹੁੰਦਾ ਹੈ।
ਹਾਂ।
ਜਿਹੜਾ ਮੰਨ ਕੇ ਚਲੋ ਘਰੇ ਡੈਥ ਹੁੰਦੀ ਹੈ ਜਾਂ ਆਪਣੇ ਕਿਤੇ ਲਾ ਲਓ ਖੇਤ ਬੰਨੇ ਲਾ ਲਓ ਜਾਂ ਜਿੱਥੇ ਵੀ ਕਿਤੇ ਮ੍ਰਿਤੂ ਹੁੰਦੀ ਹੈ ਨਾ, ਉਹ ਤਾਂ ਤੁਹਾਡਾ ਉੱਥੇ ਹੀ ਲਿਖਿਆ ਜਾਊਗਾ।
ਹਾਂ। ਅੱਛਾ।
ਲੇਕਿਨ ਅਦਰਵਾਈਜ਼ ਜੇ ਸਪੋਜ਼ ਕਰੋ, ਹੁਣ ਜਿਵੇਂ ਤੂੰ ਕਹਿਣਾ ਉਹ ਤੁਹਾਡੇ ਪਿੰਡ ਵਾਲਾ ਉਹ ਝਾਲ 'ਚ ਮੁੱਕਿਆ, ਉਹਦੀ ਡੈੱਡ ਬੋਡੀ ਉੱਥੋਂ ਉੱਥੇ ਸ਼ਨਾਖਤ ਹੋ ਗਈ ਉਹਦੀ।
ਹਾਂ। ਅੱਛਾ।
ਸੀਰ ਪਿੰਡ 'ਚ ਹੋ ਗਈ।
ਠੀਕ ਹੈ।
ਠੀਕ ਹੈ, ਉਹ ਸੀਰ ਪਿੰਡ ਉੱਥੇ ਹੀ ਲਿਖਿਆ ਜਾਊਗਾ।
ਅੱਛਾ।
ਉੱਥੋਂ ਦੇ ਡਾਕਟਰ ਸਾਹਿਬ ਜਾਂ ਜਿਹੜੇ ਵੀ ਕੋਈ ਸੈਂਟਰ ਦੇ ਆਏਗਾ ਨਾ, ਉੱਥੇ ਲਿਖਣਗੇ। ਕੋਈ ਵੀ ਬੰਦਾ ਮੰਨ ਕੇ ਚਲੋ ਕੋਈ ਐਕਸੀਡੈਂਟ ਹੁੰਦਾ, ਜਿੱਥੇ ਐਕਸੀਡੈਂਟ ਹੁੰਦਾ ਹੈ, ਮੰਨ ਕੇ ਚੱਲੋ ਉੱਥੇ ਹੀ ਲਿਖਿਆ ਜਾਂਦਾ ਹੈ।
ਨਹੀਂ, ਹੁਣ ਮੇਰਾ ਦਾਦਾ ਮਰ ਗਿਆ।
ਹਾਂ।
ਹੁਣ ਉਹਦਾ ਆਪਾਂ ਉਹ ਸਰਟੀਫਿਕੇਟ ਤੋਂ ਬਗੈਰ ਸਾਡੇ ਨਾਂ ਬਾਹਣ ਨਹੀਂ ਚੜ੍ਹਦਾ।
ਉਹ ਤੁਹਾਡੇ ਨਾਲ ਕੁਝ ਨਹੀਂ ਹੁੰਦਾ ਉਹਦਾ।
ਉਹ ਬਣਾਉਣਾ ਪਊ ਪਹਿਲਾਂ।
ਉਹ ਬਣਾਉਣਾ ਜ਼ਰੂਰੀ ਹੈ।
ਅੱਛਾ ਕਿ।
ਹਾਂ, ਇਸ ਕਰਕੇ ਮੰਨ ਕੇ ਚੱਲ ਮੈਂ ਮੈਸੇਜ ਇਹੀ ਦੇਣਾ ਚਾਹੁੰਦਾ, ਤੈਨੂੰ ਪਹਿਲਾਂ ਵੀ ਕਿਹਾ ਸੀ ਮੈਂ, ਹੁਣ ਵੀ ਵਾਰੀ-ਵਾਰੀ ਕਹਿਣਾ ਵੀ ਉਹਦਾ ਤੇਰੇ ਦਾਦੇ ਦਾ ਆਧਾਰ ਕਾਰਡ ਤੇ ਤੇਰੇ ਮੰਨ ਕੇ ਚਲੋ ਉਹਦਾ ਇੱਕ।